ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੂਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ, ਸੋ ਸਮੇਂ ਚੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖ ਲਿਆ ਕਰੋ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਆ ਤੁਹਾਡੇ ਲਈ, ਬਿਲਕੁਲ ਕਾਟਨ ਦੇ ਸੂਟ ਰਹਿਣਗੇ ਤੇ ਉਹਦੇ ਉੱਪਰ ਆਪਾਂ ਅੱਜ ਤੁਹਾਨੂੰ ਡਿਸਕਾਊਂਟ ਦੇ ਰਹੇ ਹਾਂ। ਵੱਡਾ ਡਿਸਕਾਊਂਟ ਤਾਂ ਆਪਾਂ ਦੇ ਨਹੀਂ ਸਕਦੇ ਕਿਉਂਕਿ ਪਹਿਲਾਂ ਹੀ ਰੇਟ ਬਹੁਤ ਜ਼ਿਆਦਾ ਘੱਟ ਸੀਗਾ। ਸਾਢੇ ਪੰਜ ਸੌ ਵਾਲੇ ਸੂਟ ਸੀਗੇ ਤੇ ਪੰਜਾਹ ਰੁਪਏ ਦਾ ਡਿਸਕਾਊਂਟ ਦੇ ਕੇ ਅੱਜ ਤੁਹਾਨੂੰ ਅਸੀਂ ਪੰਜ ਸੌ ਦੇ ਵਿੱਚ ਉਹ ਸੂਟ ਦੇ ਦਿੰਦੇ ਹਾਂ, ਕਿਉਂਕਿ ਡਿਸਕਾਊਂਟ ਦੀ ਰੁੱਤ ਆ ਗਈ ਆ ਹੁਣ ਤੇ ਇਸ ਲਈ ਡਿਸਕਾਊਂਟ ਤਾਂ ਦੇਣਾ ਪੈਣਾ, ਭਾਵੇਂ ਥੋੜਾ ਦੇਈਏ। ਠੀਕ ਹੈ ਜੀ, ਤੁਹਾਨੂੰ ਵੀ ਪਤਾ ਸਾਢੇ ਪੰਜ ਸੌ ਵਾਲੇ ਸੂਟ ਦੇ ਵਿੱਚੋਂ ਕਿੱਡਾ ਕੁ ਡਿਸਕਾਊਂਟ ਦਿੱਤਾ ਜਾ ਸਕਦਾ। ਲਓ ਜੀ, ਪਹਿਲਾ ਸੂਟ। ਸੂਟ ਸੋਹਣੇ ਨੇ, ਇਹੋ ਜਿਹੀ ਗੱਲ ਨਹੀਂ ਹੈ, ਪਰ ਗਾਰੰਟੀ ਕੋਈ ਨਹੀਂ ਹੁੰਦੀ। ਗਾਰੰਟੀ ਤਾਂ ਵੈਸੇ ਬੰਦੇ ਦੀ ਵੀ ਨਹੀਂ ਹੈਗੀ, ਕੱਪੜਿਆਂ ਦੀ ਕਾਹਦੀ ਗਾਰੰਟੀ ਹੈ ਜੀ। ਲਓ, ਆ ਲਓ, ਕਾਟਨ ਬਹੁਤ ਅੱਛੀ ਹੈ, ਵਧੀਆ ਕਾਟਨ ਹੈਗੀ ਹੈ। ਐ ਨਹੀਂ ਹੈ ਕਿ ਕੱਚੀ ਜੀ ਮਰੀ ਜੀ ਕਾਟਨ, ਵਧੀਆ ਸੋਲਿਡ ਕਾਟਨ ਹੈ। ਤੇ ਆ ਲਓ ਜੀ, ਇਹਦੇ ਲੱਗੀ ਹੋਈ ਹੈ ਇਹ ਵਰਕ ਵਾਲੀ ਬੜੀ ਪਿਆਰੀ ਜੀ ਪੱਟੀ ਤੇ ਤੁਸੀਂ ਪ੍ਰਿੰਟ ਤੇ ਕਲਰ ਦੇਖ ਸਕਦੇ ਹੋ। ਠੀਕ ਹੈ ਜੀ, ਤੇ ਘੇਰੇ ਤੇ ਕੁਝ ਨਹੀਂ ਹੈਗਾ, ਲੇਡ ਲੇੜੀ ਹੋਈ ਹੈ ਬਸ। ਤੇ ਮੈਂ ਇਹਦੀ ਨਾ ਤੁਹਾਨੂੰ ਲੈਂਥ ਦੱਸਦਾ ਸ਼ਰਟ ਦੀ। ਲਓ ਜੀ, ਪੰਤਾਲੀ ਲੈਂਥ ਹੈਗੀ ਹੈ। ਵਾਹਿਗੁਰੂ, ਪੰਤਾਲੀ ਲੈਂਥ ਹੈ, ਲੇਡ ਮੋੜੀ ਹੋਈ ਆ ਨੀਚੋਂ। ਠੀਕ ਹੈ ਜੀ, ਆਪਾਂ ਜਿਵੇਂ ਉਹ ਕੁੜਤਾ ਵਗੈਰਾ ਬਣਾ ਲੈਂਦੇ ਆ ਉਦਾਂ ਕਰਕੇ। ਠੀਕ ਹੈ, ਥੋੜੀ ਥੋੜੀ ਲੇਡ ਮੋੜੀ ਹੋਈ ਆ। ਇਹ ਹੈਗੀ ਹੈ ਜੀ ਇਹਦੀ ਸਲਵਾਰ ਤੇ ਕੱਪੜਾ ਇਹਨਾਂ ਦਾ ਢਾਈ ਮੀਟਰ ਨਹੀਂ ਹੁੰਦਾ, ਢਾਈ ਮੀਟਰ ਤੋਂ ਥੋੜਾ ਘੱਟ ਹੀ ਮਿਲੂਗਾ ਤੁਹਾਨੂੰ ਇਹ। ਇਹ ਨਾ ਸੋਚਿਓ ਕਿ ਕੱਪੜਾ ਖੁੱਲਾ ਡੁੱਲਾ ਮਿਲੂਗਾ, ਕਿਉਂਕਿ ਰੇਟ ਦੇ ਅਕੋਰਡਿੰਗਲੀ ਹੀ ਆਪਾਂ ਕੱਪੜਾ ਦੇ ਸਕਦੇ ਹੁੰਦੇ ਹਾਂ ਨਾ। ਮੈਂ ਫਿਰ ਵੀ ਤੁਹਾਨੂੰ ਇੱਕ ਵਾਰੀ ਨਾਪ ਦਿੰਦੀ ਹਾਂ ਕਿ ਕਿੰਨਾ ਕੁ ਹੋਊਗਾ ਇਹ। ਸਵਾ ਦੋ ਤੋਂ ਜ਼ਿਆਦੇ, ਢਾਈ ਤੋਂ ਥੋੜਾ ਜਿਹਾ ਘੱਟ ਹੋਊਗਾ।
ਹਾਂ, ਢਾਈ ਤੋਂ ਘੱਟ,
ਠੀਕ ਹੈ ਜੀ, ਡਾਟਸ ਵਾਲੀ ਸਲਵਾਰ ਹੈ। ਇਹ ਹੈਗਾ ਇਹਦਾ ਦੁਪੱਟਾ, ਬਿਲਕੁਲ ਕਾਟਨ ਦੇ ਵਿੱਚ। ਵਾਹਿਗੁਰੂ, ਇਹ ਦੁਪੱਟੇ ਇਹੋ ਜਿਹੇ ਨੇ ਜੀ, ਕੋਈ ਤਾਂ ਇਹ ਸਵਾ ਦੋ ਹੋਊਗਾ, ਕੋਈ ਸਵਾ ਦੋ ਤੋਂ ਥੋੜਾ ਬਹੁਤਾ ਘੱਟ ਹੋ ਸਕਦਾ। ਹੁਣ ਇਹ ਮੈਨੂੰ ਸਵਾ ਦੋ ਲੱਗਦਾ, ਇਹ ਸਵਾ ਦੋ ਹੈਗਾ ਦੁਪੱਟਾ।
ਇਹ ਤਾਂ ਖੁੱਲਾ ਹੈ।
ਇਹ ਹਾਂ, ਦੁਪੱਟਾ ਖੁੱਲਾ ਹੈ ਤੇ ਬਿਲਕੁਲ ਕਾਟਨ ਦੇ ਵਿੱਚ ਹੈਗਾ ਤੇ ਕਾਫੀ ਵਧੀਆ ਸੂਟ ਹੈਗਾ। ਇਹੋ ਜਿਹੀ ਗੱਲ ਨਹੀਂ ਹੈ, ਸੂਟ ਮਾੜਾ ਨਹੀਂ ਹੈ, ਬਹੁਤ ਪਿਆਰਾ ਸੂਟ ਹੈ। ਇਹਦੇ ਵਿੱਚ ਆਹ ਮਾੜੀ ਜਿਹੀ ਝਿਰਖੀ ਆ ਗਈ, ਆਹ ਦੇਖ ਲਓ ਤੁਸੀਂ, ਮਾੜੀ ਜਿਹੀ ਝਿਰਖੀ ਹੈ ਇਹਦੇ ਵਿੱਚ।
ਥੋੜਾ ਜਿਹਾ।
ਹਾਂ, ਬਸ ਇੰਨਾ ਕੁ ਹੈ, ਇੰਨਾ ਕੁ ਹੈ, ਜ਼ਿਆਦਾ ਨਹੀਂ ਹੈਗਾ।
ਹੂੰ।
ਤੇ ਇਸ ਕਰਕੇ ਇਹ ਸੂਟ ਤੁਹਾਨੂੰ ਅਸੀਂ ਚਾਰ ਸੌ ਪਝੱਤਰ ਚ ਦੇਵਾਂਗੇ, ਇਹ ਹੋਰ ਘੱਟ ਕਰ ਦਾਂਗੇ।
ਹੂੰ।
ਲਓ ਜੀ, ਅਗਲਾ ਸੂਟ। ਇਹ ਲਗਭਗ ਨਾ ਚੁਤਾਲੀ ਪੰਤਾਲੀ ਲੈਂਥ ਵਾਲੇ ਸੂਟ ਹੋਣਗੇ ਸਾਰੇ। ਇਹ ਉਦਾਂ ਹੀ ਸਲਵਾਰਾਂ ਹੋਣਗੀਆਂ ਇਹਦੀਆਂ, ਢਾਈ ਤੋਂ ਘੱਟ ਹੋਣਗੀਆਂ, ਸਵਾ ਦੋ ਤੋਂ ਜ਼ਿਆਦਾ ਹੋਣਗੀਆਂ। ਠੀਕ ਹੈ ਜੀ। ਇਹ ਆ ਲਓ ਜੀ, ਦੇਖ ਲਓ ਆਹ ਵਾਲਾ ਸੂਟ, ਇਹਦੇ ਤੇ ਵੀ ਉਦਾਂ ਹੀ ਪੱਟੀ ਲੱਗੀ ਹੋਈ ਹੈ। ਠੀਕ ਹੈ, ਕਾਟਨ ਦੇ ਵਿੱਚ ਸੂਟ ਰਹੂਗਾ, ਚੁਤਾਲੀ ਪੰਤਾਲੀ ਲੈਂਥ ਹੋਊਗੀ ਤੇ ਇਹ ਹੋਊਗੀ ਇਹਦੇ ਨਾਲ ਸਲਵਾਰ। ਠੀਕ ਹੈ ਜੀ। ਤੇ ਦੁਪੱਟਾ ਦੇਖ ਲਓ ਇਹਦਾ। ਦੁਪੱਟਾ ਮੈਂ ਤੁਹਾਨੂੰ ਇਦਾਂ ਡਬਲ ਹੀ ਦਿਖਾ ਦੂੰਗੀ। ਇਹ ਤਾਂ ਪੱਤਾ ਹੀ ਦੂਜੀ ਤਰ੍ਹਾਂ ਮਰੀ ਹੈ। ਆਹ ਲਓ ਜੀ, ਪੂਰਾ ਹੀ ਖੋਲ੍ਹਣਾ ਪੈਣਾ ਹੈ। ਲਓ, ਇਹ ਹੈਗਾ ਜੀ ਇਹਦਾ ਦੁਪੱਟਾ। ਨਮਕ ਵਾਲੇ ਜਾਂ ਫਟਕੜੀ ਵਾਲੇ ਪਾਣੀ ਦੇ ਵਿੱਚ ਬਿਲਕੁਲ ਜ਼ਰੂਰ ਡੁਬੋ ਕੇ ਰੱਖਣੇ ਆ ਤੁਸੀਂ, ਠੀਕ ਹੈ। ਇਹ ਨਾ ਹੋਵੇ ਵੀ ਪੂਰੀ ਰਾਤ ਫਟਕੜੀ ਵਾਲੇ ਪਾਣੀ 'ਚ ਹੀ ਪਏ ਰਹਿਣ ਜਾਂ ਪੂਰਾ ਦਿਨ ਫਟਕੜੀ ਵਾਲੇ ਪਾਣੀ 'ਚ ਹੀ ਪਏ ਰਹਿਣ, ਫਿਰ ਸਾਰਾ ਰੰਗ ਉਤਰ ਜੂਗਾ ਇਹਦਾ, ਮਤਲਬ ਖਤਮ ਹੋ ਜੂਗਾ ਇਹ।
ਬੱਗੇ ਹੀ ਹੋ ਜਾਣ।
ਇਸ ਕਰਕੇ ਫਟਕੜੀ ਅੱਗੇ ਤੋਂ ਧਿਆਨ ਰੱਖਿਓ। ਕਈ ਭੈਣਾਂ ਨੇ ਇਦਾਂ ਕੀਤਾ ਹੈ ਕਿ ਪੂਰੀ ਪੂਰੀ ਰਾਤ ਹੀ ਫਟਕੜੀ ਵਾਲੇ ਪਾਣੀ ਦੇ ਵਿੱਚ ਪਿਆ ਰਿਹਾ। ਇਦਾਂ ਨਹੀਂ ਰੱਖਣਾ ਹੁੰਦਾ। ਦਸ ਪੰਦਰਾਂ ਮਿੰਟ ਇਨਫ ਨੇ, ਬਸ ਦਸ ਪੰਦਰਾਂ ਮਿੰਟ ਰੱਖ ਲਿਓ ਫਟਕੜੀ ਵਾਲੇ ਪਾਣੀ 'ਚ।
ਫਿਰ ਦੂਜਾ ਪਾਣੀ ਕੱਢ ਦਿਓ।
ਇਹ ਨਾ ਹੋਵੇ ਵੀ ਦੋ ਤਿੰਨ ਘੰਟੇ ਹੀ ਪਏ ਰਹਿਣ, ਪੂਰੀ ਰਾਤ ਵੀ ਰੱਖਿਆ ਕਈ ਭੈਣਾਂ ਨੇ। ਹਾਂ, ਅੱਗੇ ਇੱਕ ਕਲਰ ਤੁਹਾਨੂੰ ਆ ਮਿਲੂਗਾ ਉਹਦੇ ਵਿੱਚ। ਆ ਲਓ ਜੀ, ਕਲਰ ਸੋਹਣਾ ਹੈ ਵੀ ਕਾਫੀ ਜਿਹਾ।
ਹੂੰ।
ਇੱਕ ਸੂਟ ਇਹਦੇ ਵਿੱਚ ਪਹਿਲਾਂ ਦੇਖ ਚੁੱਕੇ ਹੋ ਤੁਸੀਂ ਗ੍ਰੀਨ ਜਿਹਾ, ਇਹ ਹੈਗਾ ਥੋੜਾ ਜਿਹਾ ਰਸਟ ਕਾਫੀ ਜਾਂ ਡਾਰਕ ਰਸਟ ਜਿਹਾ, ਸੋਹਣਾ ਜਿਹਾ ਕਲਰ ਹੈ।
ਆਹ ਹੂੰ।
ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਠੀਕ ਹੈ, ਇਹ ਪੰਜ ਪੰਜ ਸੌ ਚ ਮਿਲਣ ਵਾਲੇ ਸੂਟ ਨੇ। ਲਓ, ਜਿਵੇਂ ਆ ਗਰਮੀ ਜੀ ਪੈ ਰਹੀ ਆ, ਉਹਦੇ ਅਕੋਰਡਿੰਗਲੀ ਇਹ ਠੀਕ ਹੁੰਦੇ ਨੇ ਪਾਉਣ ਵਾਸਤੇ। ਇਹੋ ਜਿਹੀ ਗਰਮੀ 'ਚ ਤਾਂ ਇਹੋ ਜਿਹੇ ਮਰੇ ਮੁਰੇ ਜਿਹੇ ਪਾਏ ਦੇ ਆ, ਪਰ ਇਹ ਬਾਹਲੇ ਮਰੇ ਨਹੀਂ ਹੈਗੇ, ਵਧੀਆ ਸੂਟ ਨੇ ਇਹ। ਆ ਲਓ, ਇਹ ਹੈਗਾ ਇਹਦਾ ਦੁਪੱਟਾ। ਸੋਹਣੇ ਨੇ ਦੁਪੱਟੇ, ਦੁਪੱਟੇ ਵਧੀਆ ਨੇ, ਪ੍ਰਿੰਟ ਅੱਛੇ ਆ ਦੁਪੱਟਿਆਂ ਦੇ। ਠੀਕ ਹੈ ਜੀ, ਪੰਜ ਸੌ ਦੇ ਵਿੱਚ ਆ ਜਾਊਗਾ ਸੂਟ, ਸ਼ਿਪਿੰਗ ਨਹੀਂ ਹੁੰਦੀ ਆਪਣੀ ਕੋਈ। ਅਗਲਾ ਇਹ ਵਾਲਾ ਸੂਟ ਹੈ। ਸੂਟ ਦਾ ਪ੍ਰਿੰਟ ਵਗੈਰਾ ਇਹਦਾ ਵੀ ਬਹੁਤ ਸੋਹਣਾ। ਆਹ ਲਓ, ਵਿੱਚ ਲਾਈਨਾਂ ਲਾਈਨਾਂ ਨੇ ਇਹਦੀਆਂ ਲੰਬੀਆਂ ਲੰਬੀਆਂ, ਆਫ ਵਾਈਟ ਤੇ ਗ੍ਰੀਨ ਜਿਹਾ ਹੈਗਾ ਇਹ। ਠੀਕ ਹੈ ਜੀ। ਇਹ ਨਾ ਇਹਦੇ ਤੇ ਇਹ ਪੱਟੀ ਨਹੀਂ ਲੱਗੀ ਹੋਈ, ਇਹ ਪ੍ਰਿੰਟ ਹੈ, ਉਹਦੇ ਉੱਪਰ ਹੈਂਡ ਵਰਕ ਹੋਇਆ ਹੋਇਆ। ਕਾਫੀ ਵਧੀਆ ਲੱਗਦਾ ਸੂਟ ਇਹ ਵੀ।
ਹੂੰ।
ਠੀਕ ਹੈ, ਬੈਕ ਸਾਈਡ ਸੇਮ ਹੀ ਰਹੂਗੀ। ਤੇ ਇਹ ਮਿਲੂਗੀ ਇਹਦੇ ਚ ਸਲਵਾਰ, ਚੈੱਕ ਚੈੱਕ ਜਿਹਾ ਬੜਾ ਪਿਆਰਾ ਹੈ। ਕਾਟਨ ਦਾ ਦੁਪੱਟਾ, ਪਰ ਫਟਕੜੀ ਵਾਲੇ ਪਾਣੀ 'ਚ ਜ਼ਰੂਰ ਡੁਬੋ ਕੇ ਰੱਖਣੇ ਆ ਦਸ ਤੋਂ ਪੰਦਰਾਂ ਮਿੰਟ, ਜ਼ਿਆਦਾ ਤੋਂ ਜ਼ਿਆਦਾ ਅੱਧਾ ਘੰਟਾ, ਇਸ ਤੋਂ ਜ਼ਿਆਦਾ ਨਹੀਂ। ਆ ਲਓ, ਇਹ ਹੈਗਾ ਇਹਦਾ ਦੁਪੱਟਾ। ਠੀਕ ਹੈ ਜੀ, ਬਿਲਕੁਲ ਕਾਟਨ ਦੇ ਵਿੱਚ ਦੁਪੱਟਾ ਰਹੂਗਾ।
ਤੇ ਆ ਇੱਥੇ ਵੀ ਪ੍ਰਿੰਟ, ਘੇਰੇ ਤੇ ਵੀ ਹੈ।
ਅੱਛਾ, ਘੇਰੇ ਤੇ ਵੀ ਹੈ, ਓਕੇ। ਲਓ ਜੀ, ਇਹਦੇ ਘੇਰੇ ਤੇ ਵੀ ਪ੍ਰਿੰਟ ਹੈਗਾ ਇਸ ਤਰ੍ਹਾਂ।
ਉਹ ਪੱਟੀ ਅਸੀਂ ਐਂ ਹੀ ਬਣਾਈ ਹੈ ਪੱਟੀ ਜੀ ਉਹ।
ਹਾਂ, ਪ੍ਰਿੰਟ ਹੀ ਹੈ।
ਹੂੰ।
ਠੀਕ ਹੈ, ਤੇ ਪ੍ਰਾਈਸ ਪੰਜ ਸੌ।
ਲਓ ਜੀ, ਨੈਕਸਟ ਦੇਖੋ, ਇਹ ਵੀ ਉਵੇਂ ਹੀ ਆ ਜੀ। ਆਹ ਹੈਂਡ ਵਰਕ ਹੋਇਆ ਹੋਇਆ, ਉੱਪਰ ਪ੍ਰਿੰਟ ਦੀ ਪੱਟੀ ਹੈ, ਇਹਦੇ ਉੱਪਰ ਹੈਂਡ ਵਰਕ ਹੈ ਬਲੂ ਜਾਂ ਤੇ ਆ ਸਿੱਪੀਆਂ ਜਿਹੀਆਂ ਲੱਗੀਆਂ ਹੋਈਆਂ ਨੇ, ਬੜਾ ਸੋਹਣਾ ਲੱਗਦਾ ਇਹ ਹੈਂਡ ਵਰਕ। ਤੇ ਇਹਦੇ ਫਰੰਟ ਘੇਰੇ ਦੇ ਉੱਪਰ ਤੁਹਾਨੂੰ ਇਹ ਵਾਲੀ ਇਹ ਪ੍ਰਿੰਟ ਮਿਲੂਗਾ, ਠੀਕ ਹੈ। ਤੇ ਇਹ ਹੈਗਾ ਜੀ ਇਹਦਾ ਸਲਵਾਰ ਦਾ ਪੀਸ, ਚੈੱਕ ਦੇ ਵਿੱਚ ਹੈ, ਠੀਕ ਹੈ ਜੀ। ਇਹ ਦੁਪੱਟਾ ਹੈਗਾ ਇਹਦਾ। ਇੱਕ ਭੈਣ ਨੇ ਸਾਰੀ ਰਾਤ ਸੂਟ ਹੈ ਜਿਹੜਾ ਡੁਬੋਈ ਰੱਖਿਆ ਫਟਕੜੀ ਵਾਲੇ ਪਾਣੀ 'ਚ, ਖਰਾਬ ਹੋ ਗਿਆ, ਫਿਰ ਲੈ ਕੇ ਆ ਗਏ। ਫਿਰ ਦੱਸ ਕੀ ਕਰੇ ਬੰਦਾ ਹਨਾ, ਜਦੋਂ ਬੰਦਾ ਲੈ ਕੇ ਆ ਜੇ। ਪੂਰੀ ਰਾਤ ਫਟਕੜੀ ਦੇ ਵਿੱਚ ਨਾ ਡੁਬੋਇਓ ਪਲੀਜ਼। ਆ ਲਓ ਪੰਜ ਸੌ ਦੇ ਵਿੱਚ। ਲਓ ਜੀ, ਆਹ ਦੇਖ ਲਓ, ਤਿੰਨ ਸੂਟ ਆਪਣੇ ਕੋਲੇ, ਡਿਫਰੈਂਟ ਡਿਫਰੈਂਟ ਕਲਰ ਰਹਿਣਗੇ ਇਹਨਾਂ ਦੇ। ਆਹ ਲਓ, ਪੱਟੀ ਦੇਖੋ ਕਿੰਨੀ ਸੋਹਣੀ ਲੱਗੀ ਹੋਈ ਹੈ, ਬੜੀ ਸੋਹਣੀ ਪੱਟੀ ਲੱਗੀ ਆ, ਬਹੁਤ ਪਿਆਰੀ ਪੱਟੀ ਹੈ, ਉੱਪਰ ਵਰਕ ਹੋਇਆ ਹੋਇਆ, ਸੋਹਣਾ ਜਿਹਾ ਸੂਟ ਆ। ਪੱਟੀ ਐਡਜਸਟੇਬਲ ਆ, ਜਿੱਥੇ ਮਰਜ਼ੀ ਅੱਗੇ ਪਿੱਛੇ ਕਰ ਸਕਦੇ ਹੋ ਤੁਸੀਂ, ਸਾਈਡ ਤੇ ਕਰ ਸਕਦੇ ਹੋ, ਠੀਕ ਹੈ। ਘੇਰੇ ਤੇ ਨਹੀਂ ਹੈਗਾ ਕੁਛ ਇਹਦੇ। ਤੇ ਕਾਟਨ ਬਹੁਤ ਵਧੀਆ। ਇਹ ਹੈਗੀ ਹੈ ਜੀ ਇਹਦੀ ਸਲਵਾਰ, ਠੀਕ ਹੈ। ਦੁਪੱਟਾ ਦੇਖ ਲਓ, ਮੈਂ ਇੱਕ ਤਾਂ ਪੂਰਾ ਹੀ ਖੋਲ ਦੇਣੀ ਆ, ਇੱਕ ਦੁਪੱਟਾ।
ਹੂੰ ਦੁਪੱਟਾ ਬਹੁਤ ਸੋਹਣਾ।
ਹਾਂ, ਦੁਪੱਟਾ ਸੋਹਣਾ ਹੈ, ਕਾਟਨ ਵੀ ਵਧੀਆ ਹੈ ਦੁਪੱਟੇ ਦੀ। ਆ ਲਓ, ਬਿਲਕੁਲ ਪਿਓਰ ਕਾਟਨ ਹੈ।
ਹਾਂ,
ਆ ਲਓ, ਠੀਕ ਹੈ ਜੀ, ਪੰਜ ਸੌ ਦੇ ਵਿੱਚ। ਲਓ ਜੀ, ਨੈਕਸਟ ਇਹਦੇ ਵਿੱਚ ਆਹ ਵਾਲਾ ਕਲਰ ਮਿਲੂਗਾ ਬਲੂ। ਇਹ ਇਹ ਤੇ ਲਾਈਨਿੰਗ ਲੂਨਿੰਗ ਵਾਲਾ ਕੰਮ ਨਹੀਂ ਹੁੰਦਾ ਜੀ, ਇਹ ਆਈ ਬਣ ਜਾਂਦੇ ਆ। ਇਹ ਵਾਲਾ ਸ਼ਰਟ ਹੈਗਾ, ਦੇਖ ਲਿਆ ਤੁਸੀਂ, ਆਹ ਡੱਬੀਆਂ ਵਾਲਾ। ਆਹੀ ਸਲਵਾਰ ਹੈ ਬਲੂ ਵਾਲੀ, ਠੀਕ ਹੈ, ਵਾਈਟ ਐਂਡ ਬਲੂ। ਇਹ ਵਾਲਾ ਸ਼ਰਟ ਹੈ, ਸ਼ਰਟ ਦੇ ਉੱਪਰ ਆ ਬਹੁਤ ਸੋਹਣੀ ਜਿਹੀ ਪੱਟੀ ਹੈ, ਠੀਕ ਹੈ। ਇਹ ਰਹੂਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਸਾਰਾ ਖੋਲਣ ਦੀ ਆਪਾਂ ਨੂੰ ਲੋੜ ਨਹੀਂ ਹੈਗੀ, ਦੇਖ ਚੁੱਕੇ ਹੋ ਦੁਪੱਟਾ ਤੁਸੀਂ, ਬਹੁਤ ਪਿਆਰਾ ਲੱਗਦਾ।
ਦੁਪੱਟਾ ਬਹੁਤ ਸੋਹਣਾ।
ਹਾਂ, ਬਹੁਤ ਸੋਹਣਾ ਲੱਗਦਾ ਦੁਪੱਟਾ। ਪ੍ਰਾਈਸ ਇਹਦੀ ਪੰਜ ਸੌ ਹੋਊਗੀ। ਨੈਕਸਟ ਇੱਕ ਇਹ ਨਾ ਬਲੈਕ ਨਹੀਂ ਹੈਗਾ ਦੇਖਣ ਨੂੰ, ਕਿ ਬਲੈਕ ਹੈ? ਬਲੈਕ ਹੀ ਹੈ ਨਾ, ਬਲੈਕ ਹੀ ਹੈ, ਬਲੈਕ ਹੈ।
ਬਲੈਕ
ਕੋਲੇ ਖੜੇ ਨੂੰ ਸਮਝ ਨਹੀਂ ਆ ਰਹੀ, ਮਾੜਾ ਜਿਹਾ ਵਿੱਚ ਜਿਵੇਂ ਹਨਾ, ਮਾੜਾ ਜਿਹਾ ਟੱਚ ਜਿਹਾ, ਮਤਲਬ ਜ਼ੈਡ ਬਲੈਕ ਨਹੀਂ ਹੈਗਾ ਇਹ, ਹੈ ਤਾਂ ਬਲੈਕ ਹੀ ਹੈ, ਹੈ ਤਾਂ ਬਲੈਕ ਹੈ, ਜੈਡ ਬਲੈਕ ਨਹੀਂ ਹੈਗਾ।
ਹਰਾ ਜਿਹਾ ਲੱਗੀ ਜਾਂਦਾ ਮਾੜਾ, ਮੂੰਗੀ ਜੀ ਰੰਗਾ ਜਿਹਾ। ਹੂੰ ਆਈ ਜਾਂਦਾ ਕੈਮਰੇ 'ਚ ਆਈ ਜਾਂਦਾ।
ਆ ਲਓ, ਉਦਾਂ ਹੀ ਪੱਟੀ ਲੱਗੀ ਹੋਈ ਹੈ, ਉਦਾਂ ਹੀ ਇਹਦੇ ਨਾਲ ਆਹ ਵਾਲੀ ਸਲਵਾਰ ਹੈ ਤੇ ਇਹ ਹੈਗਾ ਜੀ ਬਲੈਕ ਹੀ ਹੈ ਇਹ ਵਾਲਾ ਦੁਪੱਟਾ। ਆ ਲਓ, ਵੈਸੇ ਹੀ ਭੁਲੇਖਾ ਜਿਹਾ ਪਾਈ ਜਾਂਦਾ ਸੀ,
ਹੂੰ
ਠੀਕ ਹੈ। ਐਵੇਂ ਨਹੀਂ ਹੈ, ਮਾੜੇ ਨਹੀਂ ਹੈ, ਪੰਜ ਸੌ ਦੇ ਵਿੱਚ ਸੂਟ ਘਰੇ ਬੈਠਿਆਂ ਬਿਠਾਏ ਆ ਜਾਣ ਤਾਂ ਮਾੜੇ ਨਹੀਂ ਹੈਗੇ ਸੂਟ, ਠੀਕ ਹੈ ਜੀ। ਬਾਕੀ ਦੇਖੋ, ਇਹਨਾਂ ਚੀਜ਼ਾਂ ਦੀ ਇੰਨੀਆਂ ਸਸਤੀਆਂ ਦੀ ਆਪਾਂ ਕੋਈ ਗਾਰੰਟੀ ਗਰੰਟੀ ਦੇ ਨਹੀਂ ਸਕਦੇ।
ਆਹ ਲਓ, ਪ੍ਰਾਈਸ ਪੰਜ ਸੌ। ਲਓ ਜੀ, ਅਗਲਾ ਸੂਟ ਇਹ ਹੈ, ਗੰਗਾ ਬ੍ਰਾਂਡ ਦੇ ਵਿੱਚ ਸੂਟ ਆਪਣੇ ਕੋਲ ਇੱਕੋ ਹੀ ਪੀਸ ਹੈ ਇਹ। ਲਓ, ਬਹੁਤ ਸੋਹਣਾ ਸੂਟ ਹੈ, ਕਾਫੀ ਜ਼ਿਆਦਾ। ਇਹਦੇ ਗੰਗਾ ਬ੍ਰਾਂਡ ਦੀ ਤੁਹਾਨੂੰ ਨਾ ਬਕਾਇਦਾ ਇਹਦੇ ਤੇ ਸਟੈਂਪ ਵੀ ਮਿਲੂਗੀ। ਇਹ ਬਿਨਾਂ ਦੁਪੱਟੇ ਤੋਂ ਸੂਟ ਹੈ ਜੀ, ਆਲ ਓਵਰ ਦੇ ਵਿੱਚ ਗੰਗਾ ਬ੍ਰਾਂਡ ਦਾ ਕਾਟਨ ਦਾ ਸੂਟ ਹੈ। ਇਹਨੂੰ ਜਿਵੇਂ ਮਰਜ਼ੀ ਪਾਓ ਹੰਡਾਓ ਤੁਸੀਂ, ਕੁਛ ਨਹੀਂ ਹੁੰਦਾ ਇਹਨੂੰ। ਇਹਦੀ ਮੈਂ ਗਾਰੰਟੀ ਦੇ ਸਕਦੀ ਹਾਂ ਤੁਹਾਨੂੰ ਵੀ ਇਹਨੂੰ ਕੁਛ ਨਹੀਂ ਹੁੰਦਾ, ਜਿਵੇਂ ਮਰਜ਼ੀ ਪਾਓ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਪਾਓ ਧੋਵੋ, ਠੀਕ ਹੈ ਜੀ। ਤੇ ਇਹਦੀ ਪ੍ਰਾਈਸ ਹੈਗੀ ਆ ਇੱਕ ਹਜ਼ਾਰ ਪੰਜਾਹ ਰੁਪਏ। ਇਹ ਸੂਟ ਤੁਹਾਨੂੰ ਇੱਕ ਹਜ਼ਾਰ ਪੰਜਾਹ ਦੇ ਵਿੱਚ ਮਿਲੂਗਾ। ਸੋਹਣਾ ਸੂਟ ਹੈ ਬਹੁਤ। ਅਗਲਾ ਦੇਖੋ ਜੀ, ਹੂੰ ਕਿੱਧਰੋਂ ਸ਼ੁਰੂ ਹੁੰਦਾ ਹੈ। ਆ ਲਓ, ਇਹ ਵੀ ਪਿਆਰਾ ਸੂਟ ਬਹੁਤ। ਇਹ ਵੀ ਬਿਨਾਂ ਲਾਈਨਿੰਗ ਤੋਂ ਬਣ ਜੂਗਾ ਜੀ। ਚੌਵੀ ਪੱਚੀ ਘੇਰਾ ਰੈਡੀ ਹੋ ਜੂਗਾ ਤੁਹਾਡਾ। ਆ ਪੈਨਲ ਹੈ, ਪੈਨਲ ਦੇ ਵਿੱਚ ਵਰਕ ਹੋਇਆ ਹੋਇਆ, ਤਿੰਨ ਫਲਾਵਰ ਦਿਖ ਰਹੇ ਨੇ, ਉਹ ਵਰਕ ਹੈ। ਵਿੱਚ ਨੈਗੇਟਿਵ ਪ੍ਰਿੰਟਿੰਗ ਵੀ ਦਿਖ ਰਹੀ ਹੈ ਤੁਹਾਨੂੰ ਇਹਦੇ ਵਿੱਚ। ਤੇ ਆਹ ਤਾਂ ਤੁਹਾਨੂੰ ਪ੍ਰਿੰਟ ਦਿਖ ਹੀ ਰਿਹਾ ਹਨਾ ਘੇਰੇ ਤੇ, ਫਿਰ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ। ਲਓ ਜੀ, ਇਹ ਇਹਦੀ ਬੈਕ ਸਾਈਡ ਹੈ। ਇਹ ਹੈਗੀ ਇਹਦੀ ਸਲਵਾਰ ਤੇ ਦੁਪੱਟਾ। ਲਓ ਜੀ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਮਸਲੀਨ ਦਾ ਦੁਪੱਟਾ ਹੈ, ਖੁੱਲਾ ਡੁੱਲਾ ਦੁਪੱਟਾ ਹੈ, ਪ੍ਰਿੰਟ ਸੋਹਣਾ ਹੈ, ਸਿੰਗਲ ਸੂਟ ਹੈ। ਤੇ ਇਹ ਸੂਟ ਅੱਜ ਤੁਹਾਨੂੰ ਡਿਸਕਾਊਂਟ ਤੇ ਮਿਲ ਰਿਹਾ ਜੀ। ਅੱਜ ਇਹਦੀ ਪ੍ਰਾਈਸ ਤੁਹਾਨੂੰ ਮਿਲ ਰਹੀ ਹੈ ਸਾਢੇ ਚੌਦਾਂ ਸੌ। ਲਓ ਜੀ, ਇਹ ਸੀ ਆਪਣੀ ਇੱਕ ਮੈਂ ਤੁਹਾਨੂੰ ਜਿਹੜਾ ਸੂਟ ਮੇਰੇ ਪਾ ਰੱਖਿਆ ਨਾ, ਇਹਦੇ ਨਾਲ ਦਾ ਪੀਸ ਦਿਖਾਉਣੀ ਆ। ਆਪਣੇ ਰਾਮਟੈਕਸ ਦਾ ਸੂਟ ਪਾਇਆ ਹੋਇਆ, ਇਹਦੇ ਤੇ ਨਾ ਸਾਰੇ ਤੇ ਆਹ ਮਿਰਰ ਵਰਕ ਹੋਇਆ ਹੋਇਆ, ਬਹੁਤ ਪਿਆਰਾ ਜਿਹਾ ਮਿਰਰ ਵਰਕ ਹੋਇਆ ਹੋਇਆ ਇਹਦੇ ਤੇ। ਆਹ ਦੇਖੋ, ਫਿਰ ਨਾ ਮੈਂ ਤੁਹਾਨੂੰ ਇੱਧਰ ਆ ਕੇ ਦਿਖਾਉਣੀ ਆ ਇਹਦਾ ਘੇਰਾ, ਜਿਹੜਾ ਘੇਰੇ ਦੇ ਉੱਪਰ ਇਦਾਂ ਪੈਚ ਲੱਗੇ ਹੋਏ ਨੇ, ਪੈਚ ਵਰਕ ਹੋਇਆ ਹੋਇਆ। ਲਿਲਨ ਕਾਟਨ ਦਾ ਸੂਟ ਆ ਰਾਮਟੈਕਸ ਦਾ। ਆਹ ਲਓ, ਲੇਸਾਂ ਵਗੈਰਾ ਆਲਰੇਡੀ ਲੱਗੀਆਂ ਹੋਈਆਂ ਸੀ ਤੇ ਜਿਹੜਾ ਸਲਵਾਰ ਦੇ ਉੱਪਰ ਵਰਕ ਹੈਗਾ ਤੇ ਨਾਲ ਲੇਸ ਲੱਗੀ ਹੋਈ ਹੈ। ਇਹ ਚਾਹੇ ਬਾਜੂ ਤੇ ਕਰ ਲਓ, ਮੈਂ ਸਲਵਾਰ ਤੇ ਕਰ ਲਿਆ। ਤੇ ਬਾਜੂ ਤੇ ਆਪਾਂ ਉਦਾਂ ਹੀ ਆਹ ਲੇਸ ਜਿਹੜੀ ਪਹਿਲਾਂ ਹੀ ਲੱਗੀ ਹੋਈ ਸੀ ਇਹਦੇ ਨਾਲ, ਉਹ ਵਾਲੀ ਆਪਾਂ ਬਾਜੂ ਬਣਾ ਲਈ, ਠੀਕ ਹੈ। ਇਹ ਵਾਲਾ ਸੂਟ ਮੈਂ ਤੁਹਾਨੂੰ ਦਿਖਾਉਣੀ ਆ, ਆਪਣੇ ਕੋਲ ਸਿੰਗਲ ਪੀਸ ਹੈ। ਲਓ ਜੀ, ਮੈਂ ਵਾਈਟ ਬਣਾਇਆ ਤੇ ਇਹ ਹੈਗਾ ਜੀ ਗ੍ਰੇ ਕਲਰ ਦੇ ਵਿੱਚ, ਕਾਫੀ ਵਧੀਆ ਲੱਗਦਾ, ਅੱਛੀ ਫੀਲ ਆਉਂਦੀ ਆ। ਤੇ ਮਸਲੀਨ ਦਾ ਦੁਪੱਟਾ ਜੀ ਇਹ, ਸਿਰ ਤੇ ਟਿਕਣ ਵਾਲਾ ਮਸਲੀਨ ਦਾ ਦੁਪੱਟਾ ਔਰ ਫੋਰ ਸਾਈਡ ਇਹਦੇ ਇਹ ਵਾਲੀ ਲੇਸ ਲੱਗੀ ਹੋਈ ਹੈ, ਕਾਫੀ ਵਧੀਆ ਲੱਗਦਾ ਹੈ। ਅੱਜ ਸਕੂਲ 'ਚ ਪਾਰਟੀ ਸੀ, ਇਸ ਕਰਕੇ ਆਪਾਂ ਇਹ ਸੂਟ ਪਾਇਆ ਸੀ ਅੱਜ। ਲਓ ਜੀ, ਉਦਾਂ ਹੀ ਬਣਿਆ ਹੋਇਆ, ਸਾਰੇ ਤੇ ਵਰਕ ਹੈ। ਆਹ ਫਰੰਟ ਤੇ ਸਾਰੇ ਤੇ ਤੁਹਾਨੂੰ ਵਰਕ ਮਿਲੂਗਾ ਤੇ ਇਹ ਵਾਲਾ ਮਿਲੂਗਾ ਜੀ ਇਹ ਨੈਕ ਦੇ ਉੱਪਰ ਉਦਾਂ ਹੀ ਮਿਰਰ ਵਰਕ। ਅੱਛੀ ਲੁੱਕ ਹੈ ਸੂਟ ਦੀ, ਸਰਦਾਰੀ ਲੁੱਕ ਜਿਹਦੇ ਸੂਟ ਹੁੰਦੇ ਨੇ ਇਹ ਵਾਲੇ। ਤੇ ਆਹ ਲਓ ਜੀ, ਇਹਦੇ ਉਦਾਂ ਹੀ ਪੈਚ ਲੱਗਿਆ ਹੋਇਆ, ਆਹ ਲੇਸਸ ਇਨਸਰਟ ਕਰੀਆਂ, ਆ ਨੀਚੇ ਵੀ ਇਹਦੇ ਲੇਸ ਲੱਗੀ ਹੋਈ ਹੈ। ਤੇ ਸਲਵਾਰ ਤੇ ਲੈ ਲਓ ਚਾਹੇ ਬਾਜੂ ਤੇ ਲੈ ਲਓ, ਇਹ ਵਾਲਾ ਵਰਕ ਮਿਲੂਗਾ ਨਾਲ ਤੁਹਾਨੂੰ। ਆਹ ਲਓ, ਠੀਕ ਹੈ ਜੀ।
ਦੁਕਾਨ ਤੇ ਕਰੋ ਖਾ।
ਆ ਲਓ, ਪੈਚ ਵਰਕ ਹੈ, ਬਹੁਤ ਸੋਹਣਾ ਲੱਗਦਾ ਲੀਲਨ ਕਾਟਨ ਦੇ ਵਿੱਚ, ਬਿਨਾਂ ਲਾਈਨਿੰਗ ਤੋਂ ਬਣ ਜਾਂਦਾ, ਪਰ ਮੈਨੂੰ ਤਾਂ ਹੁਣ ਆਦਤ ਹੀ ਪਈ ਹੋਈ ਹੈ ਕਿ ਮੈਂ ਲਾਈਨਿੰਗ ਵਾਲੀ ਹੀ ਪਾਉਣੀ ਆ, ਇਸ ਕਰਕੇ ਮੈਂ ਲਾਈਨਿੰਗ ਲਾ ਲੈਣੀ ਆ। ਅਦਰਵਾਈਜ਼ ਜੇ ਨਹੀਂ ਵੀ ਲਾਉਂਗੇ, ਵੈਸੇ ਵੀ ਮੇਰਾ ਸੂਟ ਵਾਈਟ ਸੀਗਾ, ਵਾਈਟ ਦੇ ਵਿੱਚ ਟਰਾਂਸਪੇਰੈਂਸੀ ਜ਼ਿਆਦਾ ਹੁੰਦੀ ਹੈ। ਤੇ ਇਹ ਹੈਗਾ ਇਹਦੇ ਨਾਲ ਦੁਪੱਟਾ, ਜਿਸ ਤਰ੍ਹਾਂ ਦਾ ਮੇਰਾ ਦੁਪੱਟਾ ਹੈ, ਬਸ ਮੇਰੇ ਵਾਲੇ ਤੇ ਵਾਈਟ ਲੇਸ ਲੱਗੀ ਹੋਈ ਹੈ, ਇਹਦੇ ਤੇ ਸਿਲਵਰ ਗ੍ਰੇ ਦੀ ਲੇਸ ਲੱਗੀ ਹੋਈ ਹੈ। ਠੀਕ ਹੈ ਜੀ। ਆ ਲਓ, ਲਓ ਜੀ, ਬਹੁਤ ਪਿਆਰਾ ਲੱਗਦਾ ਸੂਟ ਇਹ। ਜਿਹੜੀ ਭੈਣ ਨੇ ਮੇਰੇ ਨਾਲ ਦਾ ਸੂਟ ਪਾਉਣਾ ਉਹ ਲੈ ਸਕਦੀ ਹੈ। ਠੀਕ ਹੈ ਜੀ, ਕਾਫੀ ਅੱਛਾ ਲੱਗਦਾ ਸੂਟ ਇਹ, ਸਿਲਵਰ ਗ੍ਰੇ ਜਿਹਾ ਕਲਰ ਹੈਗਾ ਇਹਦਾ। ਤੇ ਇਹਦੀ ਪ੍ਰਾਈਸ ਹੈਗੀ ਸੀ ਪਹਿਲਾਂ ਅਠਾਈ ਸੌ ਪਚੱਤਰ, ਅੱਜ ਇਹਦੇ ਤੇ ਤੁਹਾਨੂੰ ਮੈਂ ਡਿਸਕਾਊਂਟ ਦੇ ਰਹੀ ਹਾਂ। ਅੱਜ ਇਹ ਸੂਟ ਮਿਲ ਰਿਹਾ ਤੁਹਾਨੂੰ ਛੱਬੀ ਸੌ ਪਚੱਤਰ ਦਾ, ਦੋ ਸੌ ਰੁਪਏ ਦਾ ਡਿਸਕਾਊਂਟ ਹੈ ਇਹਦੇ ਤੇ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।